ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੈਂ ਤੁਹਾਡੀ ਆਪਣੀ ਜਗਜੀਤ ਕੌਰ ਖਾਲਸਾ। ਅੱਜ ਮੈਂ ਇੱਕ ਬਹੁਤ ਸੋਹਣਾ ਗਿਫਟ ਲੈ ਕੇ ਆਈ ਹਾਂ। ਮਤਲਬ ਮੇਰੇ ਲਈ ਤਾਂ ਜੀ ਇਹ ਗਿਫਟ ਆ। ਮੈਂ ਥੋੜ੍ਹੇ ਦਿਨ ਹੋ ਗਏ ਇੱਕ ਹੋਰ ਲੈ ਕੇ ਆਈ ਸੀ, ਉਹਦੀ ਵੀ ਮੈਂ ਵੀਡੀਓ ਪਾਈ ਸੀ, ਉਹ ਵੀ ਬਹੁਤ ਸੋਹਣਾ। ਅਤੇ ਅੱਜ ਮੈਂ ਜਿਹੜਾ ਲੈ ਕੇ ਆਈ ਹਾਂ ਬਹੁਤ ਸੋਹਣਾ ਆ ਇਹ। ਜਿਹਨੂੰ ਜਿਹਨੂੰ ਮੇਰੇ ਭੈਣ ਭਰਾ ਨੂੰ ਕਿਸੇ ਨੂੰ ਵੀ ਵਧੀਆ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਮੇਰੇ ਲਈ ਤਾਂ ਇਹੀ ਬਹੁਤ ਅਣਮੁੱਲੀਆਂ ਚੀਜ਼ਾਂ ਨੇ। ਅਤੇ ਜਿਹਦੇ ਲਈ ਇਹ, ਜਿਹਨੂੰ ਇਹ ਬਹੁਤ ਵਧੀਆ ਲੱਗਿਆ, ਉਹ ਮੈਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨ, ਮੈਨੂੰ ਦੱਸਣ ਵੀ ਇਹ ਮਤਲਬ ਵਧੀਆ ਹੈਗਾ। ਅਤੇ ਮੈਂ ਇੱਕ ਕਦੇ ਵੀ ਇਸ ਚੀਜ਼ 'ਤੇ ਪੈਸੇ ਲਾਉਣ ਲੱਗੀ ਸੰਕੋਚ ਨਹੀਂ ਕਰਦੀ। ਅਤੇ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਹੈ ਕਿ ਮੇਰੀ ਬੇਟੀ ਨੇ ਮੇਰੀ ਨੇਲ ਪੋਲਿਸ਼ ਲਾਈ ਹੈ। ਦੇਖੋ, ਮੈਂ ਕਦੇ ਨੇਲ ਪੋਲਿਸ਼ ਬਹੁਤ ਘੱਟ ਲਾਉਂਦੀ ਹਾਂ ਅਤੇ ਮੇਰੀ ਬੇਟੀ ਨੇ ਮੇਰੇ ਨਹੁੰਆਂ 'ਤੇ ਨੇਲ ਪੋਲਿਸ਼ ਲਾਈ ਹੈ। ਅਤੇ ਮੈਂ ਲਾਉਂਦੀ ਨਹੀਂ, ਕਿਉਂਕਿ ਅੰਮ੍ਰਿਤਧਾਰੀ ਸਿੰਘਣੀ ਹੋਣ ਦੇ ਕਰਕੇ ਆਪਾਂ ਸ਼ਿੰਗਾਰ ਬਹੁਤ ਘੱਟ ਕਰਦੇ, ਘੱਟ ਕੀ ਕਰਦੇ ਹੀ ਨਹੀਂ ਗੇ। ਅਤੇ ਸੇ ਮੈਂ ਪਰ ਅੱਜ ਜੋ ਤੁਹਾਨੂੰ ਗਿਫਟ ਦਿਖਾਉਣ ਜਾ ਰਹੀ ਹਾਂ, ਅਤੇ ਉਹ ਤੁਹਾਨੂੰ ਸ਼ਾਇਦ ਬਹੁਤ ਵਧੀਆ ਲੱਗੂਗਾ, ਪਰ ਜਿਹਨੂੰ ਲੱਗ ਜਿਹਨੂੰ ਇਸ ਬਾਰੇ ਪਤਾ ਹੋਊਗਾ ਉਹਨੂੰ ਹੀ ਵਧੀਆ ਲੱਗੂਗਾ। ਦੇਖੋ ਜੇ ਆਪਾਂ ਖੋਲ੍ਹਦੇ ਹਾਂ। ਆਹ ਦੇਖੋ ਜੀ, ਮੈਂ ਆਹ ਵਾਲਾ ਅੱਜ ਸ਼੍ਰੀ ਸਾਹਿਬ ਖਰੀਦਿਆ ਵਾ। ਤੁਸੀਂ ਦੇਖੋ, ਇਹਦੀ ਸਾਈਜ਼ ਦੇਖੋ ਇਹਦਾ ਕਿੰਨਾ ਵੱਡਾ, ਅਤੇ ਆਹ ਇਹਦੀ ਸ਼ਾਈਨਿੰਗ ਵਾਲੀ ਡੋਰੀ ਹੈ, ਠੀਕ ਹੈ। ਆਪਾਂ ਗਾਤਰਾ ਨਾਲ ਚੌੜਾ ਗਾਤਰਾ, ਆਪਾਂ ਜਿਹੜਾ ਉਹਦੇ ਪਿੱਤਲ ਵਾਲਾ ਲੈ ਕੇ ਆਏ ਸੀ ਉਹਦੇ ਗਾਤਰਾ ਥੋੜ੍ਹਾ ਪਤਲਾ ਸੀ, ਇਹਦੇ ਜ਼ਿਆਦਾ ਉਹ ਆ, ਕਿਉਂਕਿ ਇਹ ਵੱਡਾ ਵਾਲਾ ਅਤੇ ਭਾਰਾ ਬਹੁਤ ਆ। ਇਹ ਹੈਗਾ ਜੀ ਸਾਢੇ ਤੇਰ੍ਹਾਂ ਇੰਚ ਦਾ ਸ੍ਰੀ ਸਾਹਿਬ ਸਮੇਤ ਮੁੱਠਾ ਪਾ ਕੇ ਸਾਢੇ ਤੇਰ੍ਹਾਂ ਇੰਚ ਦਾ ਆਹ ਸ੍ਰੀ ਸਾਹਿਬ ਆ, ਠੀਕ ਹੈ ਜੀ। ਇਹਦਾ ਪ੍ਰਾਈਜ਼ ਤੁਸੀਂ ਆਪ ਦੱਸ ਸਕਦੇ ਹੋ ਵੀ ਕਿੰਨਾ ਕੁ ਹੋ ਸਕਦਾ ਹੈ, ਅਤੇ ਭਾਰਾ ਇਹ ਹੱਦ ਤੋਂ ਵੀ ਜ਼ਿਆਦਾ। ਜਿਹੜਾ ਮੈਂ ਘਰੇ ਆਮ ਨੋਰਮਲ ਪਾਉਣ ਪਾਉਂਦੀ, ਕਿਉਂਕਿ ਮੇਰੇ ਕੋਲੇ ਜਿਹੜਾ ਸਮਾਗਮਾਂ 'ਤੇ ਕਿਤੇ ਵੀ ਆਪਾਂ ਜਾਂਦੇ ਹਾਂ, ਉਹ ਬਹੁਤ ਵਧੀਆ ਸ਼੍ਰੀ ਸਾਹਿਬ ਹੋਰ ਸੀਗਾ ਮੇਰੇ ਤੋਂ, ਹਜ਼ੂਰ ਸਾਹਿਬ ਤੋਂ ਲਿਆਂਦਾ ਹੋਇਆ। ਅਤੇ ਉਹ ਭਾਈ ਕੋਈ ਕੋਈ ਗੁਰੂ ਕਾ ਸਿੰਘ ਕੋਈ ਮੇਰੇ ਕੋਲੇ ਆਇਆ ਅਤੇ ਮੈਨੂੰ ਕਹਿੰਦੇ ਵੀ ਸਾਨੂੰ ਸ੍ਰੀ ਸਾਹਿਬ ਭਾਰਾ ਚਾਹੀਦਾ ਸੀ, ਕਿਤੇ ਜਾਣਾ, ਉਹ ਮੇਰੇ ਕੋਲੋਂ ਸ੍ਰੀ ਸਾਹਿਬ ਲੈ ਗਏ। ਅਤੇ ਫਿਰ ਮੈਂ ਫਿਰ ਹੁਣ ਇਹ ਕੀਤਾ ਕਿ ਮੈਂ ਹੋਰ ਸ੍ਰੀ ਸਾਹਿਬ ਇਹ ਮੈਂ ਕੱਲ੍ਹ ਕੱਲ੍ਹ ਸਪੈਸ਼ਲ ਲੈ ਕੇ ਆਈ ਹਾਂ ਹੋਰ ਸ੍ਰੀ ਸਾਹਿਬ ਆਹ। ਹੁਣ ਇਹ ਹੈਗਾ ਸਾਢੇ ਤੇਰ੍ਹਾਂ ਇੰਚ ਦਾ ਸ੍ਰੀ ਸਾਹਿਬ ਹੈ ਜੀ ਇਹ। ਅਤੇ ਫੁੱਟ ਤਾਂ ਮੈਨੂੰ ਨਹੀਂ ਪਤਾ ਕਿੰਨੇ ਬਣ ਗਏ ਹੋਣਗੇ, ਉਹ ਤੁਸੀਂ ਹਿਸਾਬ ਲਾ ਲਿਓ ਵੀ ਕਿੰਨੇ। ਮੈਂ ਤਾਂ ਇੰਚਾਂ ਦਾ ਹਿਸਾਬ ਲਾ ਕੇ ਦੱਸਦੀ ਹੁੰਦੀ ਹਾਂ ਕਿ ਇੰਚ ਕਿੰਨੇ ਇੰਚ ਵਾਲਾ ਸ੍ਰੀ ਸਾਹਿਬ ਹੈ। ਇਹ ਮੇਰਾ ਸਾਢੇ ਤੇਰ੍ਹਾਂ ਇੰਚ ਵਾਲਾ ਸ੍ਰੀ ਸਾਹਿਬ ਹੈ। ਇੱਥੋਂ ਤੱਕ ਮਿਣ ਕੇ ਇਹ ਸਾਢੇ ਤੇਰ੍ਹਾਂ ਇੰਚ ਬਣਦਾ, ਸਾਢੇ ਤੇਰ੍ਹਾਂ ਇੰਚ ਵਾਲਾ ਸ੍ਰੀ ਸਾਹਿਬ। ਮੈਂ ਵੈਸੇ ਬਾਰ੍ਹਾਂ ਇੰਚ ਵਾਲਾ ਸ੍ਰੀ ਸਾਹਿਬ ਤਾਂ ਵੀ ਪਾਉਂਦੀ ਲਿਆਉਂਦੀ ਰਹਿੰਦੀ ਸੀ, ਆਹ ਐਤਕੀ ਮੇਰਾ ਸਾਢੇ ਤੇਰ੍ਹਾਂ ਇੰਚ ਵਾਲਾ ਸ੍ਰੀ ਸਾਹਿਬ ਲਿਆਂਦਾ। ਮੈਂ ਬਾਰ੍ਹਾਂ ਇੰਚ ਵਾਲਾ ਤਾਂ ਮੈਂ ਲਿਆਉਂਦੀ ਰਹਿੰਦੀ ਹਾਂ। ਅਤੇ ਜਿਹੜੇ ਵੀ ਕਿਸੇ ਮੇਰੇ ਵੀਰ ਨੂੰ ਸ੍ਰੀ ਸਾਹਿਬ ਨਾਲ ਪਿਆਰ ਆ, ਗੁਰੂ ਨਾਲ ਪਿਆਰ ਆ, ਅਤੇ ਮੇਰਾ ਸ੍ਰੀ ਸਾਹਿਬ ਜ਼ਰੂਰ ਦੱਸਣ ਵੀ ਕਿੱਦਾਂ ਦਾ ਲੱਗਿਆ ਤੁਹਾਨੂੰ। ਅਤੇ ਆਹ ਆਪਾਂ ਇਹਦੇ ਵਿੱਚ ਗਾਤਰਾ ਪਵਾ ਕੇ ਹੀ ਲਿਆਂਦਾ। ਅਤੇ ਆਪਾਂ ਕਿਸੇ ਵੀ ਇਹ ਕਿਸੇ ਪ੍ਰੋਗਰਾਮ 'ਤੇ ਪਾ ਸਕਦੇ ਹਾਂ ਜੀ, ਡੇਲੀ ਪਾਉਣ ਵਾਲਾ ਹੈ ਨਹੀਂ ਕਿਉਂਕਿ ਭਾਰਾ ਬਹੁਤ ਜ਼ਿਆਦਾ ਹੈ ਅਤੇ ਇਹ ਆਪਾਂ ਪਾ ਨਹੀਂ ਸਕਦੇ। ਅਤੇ ਮੈਂ ਪਿੱਤਲ ਦਾ, ਮੈਂ ਉਹਦੇ ਵੀਡੀਓ ਪਾਈ ਹੈ ਇੱਕ ਹੋਰ ਵੀ ਉਹਦੇ, ਉਹ ਮੈਂ ਪਿੱਤਲ ਦਾ ਲੈ ਕੇ ਆਈ ਹਾਂ, ਪਿੱਤਲ ਦੀ ਮੁੱਠ ਵਾਲਾ ਦੂਸਰਾ ਵੀ ਉਹ ਆਪਾਂ ਘਰੇ ਮਤਲਬ ਪਾ ਸਕਦੇ ਹਾਂ। ਅਤੇ ਨਹੀਂ ਤਾਂ ਜ਼ਿਆਦਾਤਰ ਤਾਂ ਜੀ ਮੈਂ ਆਮ ਡੋਰੀ ਵਾਲਾ ਹੀ ਘਰੇ ਪਾ ਕੇ ਰੱਖਦੀ ਹਾਂ, ਕਿਉਂਕਿ ਲੇਡੀਜ਼ ਨੇ ਹੁਣ ਸਾਰੇ ਕੰਮ ਧੰਦੇ ਕਰਨੇ ਹੁੰਦੇ ਆ ਅਤੇ ਇਸ ਕਰਕੇ ਫਿਰ ਕੰਮ ਕਰਨ ਨਾਲ ਫਿਰ ਉਹ ਕੋਡੇ ਸਿੱਧੇ ਹੋਣ ਨਾਲ, ਹੱਥ ਲਾਉਣ ਨਾਲ ਇਹਦੀ ਐਡੇ ਭਾਰੇ ਸ੍ਰੀ ਸਾਹਿਬ ਦੀ ਬੇਅਦਬੀ ਹੁੰਦੀ ਹੈ ਅਤੇ ਆਪਾਂ ਇਹਦੀ ਬੇਅਦਬੀ ਹੋਵੇ ਤਾਂ ਫਿਰ ਬਰਦਾਸ਼ਤ ਨਹੀਂ ਨਾ ਕਰ ਸਕਦੇ ਆਪਾਂ। ਅਤੇ ਤੁਹਾਨੂੰ ਤੁਸੀਂ ਆਪ ਸਮਝਦਾਰ ਹੋ, ਇਹਦੀ ਇਹਨੂੰ ਵਾਰੀ ਵਾਰੀ ਐਂ ਚੱਕਣਾ ਵਾਰੀ ਵਾਰੀ ਔਖਾ ਲੱਗਦਾ। ਅਤੇ ਜਿਹੜਾ ਹੁਣ ਆਪਾਂ ਜਦੋਂ ਆਪਾਂ ਘਰੇ ਕੰਮ ਕਰਦੇ ਹਾਂ ਤਾਂ ਫਿਰ ਆਪਾਂ ਨੂੰ ਉਦੋਂ ਡੋਰੀ ਵਾਲਾ ਪਾ ਲੈਣਾ ਚਾਹੀਦਾ ਜਾਂ ਛੋਟਾ ਸ੍ਰੀ ਸਾਹਿਬ ਪਾ ਲੈਣਾ ਚਾਹੀਦਾ। ਅਤੇ ਵੈਸੇ ਸ੍ਰੀ ਸਾਹਿਬ ਮੇਰੇ ਕੋਲ ਬਹੁਤ ਨੇ, ਮਹਾਰਾਜ ਦੀ ਕਿਰਪਾ, ਇਹਨਾਂ 'ਤੇ ਤਾਂ ਮੈਂ ਪੈਸੇ ਵੀ ਮੇਰੇ ਕੋਲ ਭਲਾ ਕੋਈ ਕੁਛ ਨਾ ਬਚੇ, ਕਿ ਵਰਤਣ ਨੂੰ ਨਾ ਬਚਣ, ਕੁਛ ਨਾ ਹੋਵੇ, ਅਤੇ ਪਰ ਮੈਂ ਇਹਦੇ 'ਤੇ ਪੈਸੇ ਲਾਉਣ ਲੱਗੀ ਨੇ ਕਦੇ ਵੀ ਗੁਰੇਜ਼ ਨਹੀਂ ਕੀਤਾ। ਅਤੇ ਮੈਂ ਮਹਾਰਾਜ ਦੀ ਕਿਰਪਾ ਅਨੁਸਾਰ ਸਦਕਾ ਇਹਦੇ 'ਤੇ ਜੋ ਵੀ ਮੇਰੇ ਕੋਲ ਪੈਸੇ ਬਣ ਵੀ ਬਹੁਤ ਜਾਂਦੇ ਆ ਜੀ ਉਦੋਂ ਜਦੋਂ ਮੈਂ ਇਹ ਲੈਣਾ ਹੁੰਦਾ। ਅਤੇ ਹੁਣ ਮੈਂ ਆਹ ਵਾਲਾ ਸ੍ਰੀ ਸਾਹਿਬ ਲੈ ਕੇ ਆਂਦਾ, ਤੁਸੀਂ ਦੇਖ ਸਕਦੇ ਹੋ ਸਾਢੇ ਤੇਰ੍ਹਾਂ ਇੰਚ ਵਾਲਾ, ਠੀਕ ਹੈ ਜੀ। ਇਹ ਹੁਣ ਤੁਹਾਨੂੰ ਫੋਟੋ ਸ਼ਾਇਦ ਛੋਟਾ ਲੱਗਦਾ ਹੋਊਗਾ, ਤੇ ਭਾਰਾ ਤਾਂ ਇਹ ਇੰਨਾ ਕਿ ਤਕਰੀਬਨ ਇਹ ਇਹਦਾ ਅੱਧਾ ਕਿੱਲੋ ਵਜ਼ਨ, ਅੱਧਾ ਕਿੱਲੋ ਵਜ਼ਨ ਇੰਨਾ ਭਾਰਾ ਇਹ। ਇਹ ਕਿਸੇ ਸਮਾਗਮ 'ਤੇ ਪਾਉਣ ਵਾਲਾ ਸ੍ਰੀ ਸਾਹਿਬ ਆ ਜੀ। ਅਤੇ ਜਿਹਨੂੰ ਸ੍ਰੀ ਸਾਹਿਬ ਨਾਲ ਪਿਆਰ ਆ, ਗੁਰੂ ਨਾਲ ਪਿਆਰ ਆ, ਉਹ ਮੇਰੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਗੇ, ਮੈਨੂੰ ਦੱਸਣਗੇ ਵੀ ਜ਼ਰੂਰ ਅਤੇ ਮੈਨੂੰ ਰੇਟ ਵੀ ਦੱਸਣਗੇ ਵੀ ਕਿੰਨੇ ਦਾ ਹੋ ਸਕਦਾ, ਕੀ ਪ੍ਰਾਈਜ਼ ਆ, ਕਿੰਨੇ ਕੁ ਦਾ ਹੋ ਸਕਦਾ, ਜਿਹਨੂੰ ਇਹ ਇਹਦੇ ਬਾਰੇ ਪਤਾ। ਠੀਕ ਹੈ ਜੀ। ਇਹਦੀ ਸ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਾਈਨਿੰਗ ਵਾਲਾ। ਦੂਜੀ ਗੱਲ ਇਹ ਆ, ਆਪਾਂ ਮੰਨਦੇ ਆ ਕਿ ਇਹਦੇ ਲਈ ਆਪਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀ ਨਹੀਂ ਕੀਤਾ ਆਪਣੇ ਲਈ। ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਆਪਾਂ ਨੂੰ ਦੇਣ ਵਾਸਤੇ ਆਪਦਾ ਪਰਿਵਾਰ ਵਾਰਿਆ, ਸੱਤ ਸਿਰ ਦੇ ਕੇ ਸਿੱਖੀ ਲਈ ਸੱਤ, ਉਸ ਤੋਂ ਬਾਅਦ ਆਪਾਂ ਨੂੰ ਇਹ ਸ੍ਰੀ ਸਾਹਿਬ ਅਤੇ ਦਸਤਾਰ ਆਪਾਂ ਨੂੰ ਲੈ ਕੇ ਦਿੱਤੀ। ਆਪਦੇ ਆਪਦਾ ਪਰਿਵਾਰ ਵਾਰ ਕੇ, ਆਪਦਾ ਕੁਛ ਨਹੀਂ ਰੱਖਿਆ, ਖਾ ਸਿਰਫ ਆਪਣੇ ਲਈ, ਖਾਲਸੇ ਲਈ ਸਭ ਕੁਛ ਵਾਰਤਾ। ਅਤੇ ਆਪਾਂ ਉਹ ਇਹ ਕਿ ਇਹਨਾਂ ਦੇ ਜਿਹੜੇ ਦਿੱਤੇ ਹੋਏ ਸੰਸਕਾਰ ਨੇ, ਆਪਾਂ ਇਹਨਾਂ ਕੰਕਾਰਾਂ ਦੀ ਬੇਅਦਬੀ ਨਾ ਕਰੀਏ ਜੀ, ਸਤਿਕਾਰ ਕਰੀਏ। ਜਿਵੇਂ ਹੁਣ ਮੇਰੇ ਆਹ ਸਿਮਰਣਾ ਪਾਇਆ ਹੋਇਆ, ਇੱਧਰ ਕੜਾ ਪਾਇਆ ਹੋਇਆ ਹੈ ਨਾ। ਕੜਾ ਪਾਉਣਾ ਤਾਂ ਖਾਲਸੇ ਨੂੰ ਬਹੁਤ ਹੀ ਜ਼ਰੂਰੀ ਆ। ਕਕਾਰ ਤਾਂ ਹੁਣ ਅੰਮ੍ਰਿਤਧਾਰੀ ਸਿੰਘ ਨੂੰ ਸ ਪੰਜੇ ਹੀ ਚਾਹੀਦੇ ਨੇ, ਪੰਜੇ ਕਕਾਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਬਖਸ਼ੇ ਨੇ। ਅਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਦੇ ਪਰਿਵਾਰ ਵਾਰ ਕੇ ਆਪਾਂ ਨੂੰ ਇਹ ਕਕਾਰ ਬਖਸ਼ੇ ਨੇ। ਆਪਾਂ ਨੂੰ ਬਹੁਤ ਔਖੀ ਸਿੱਖੀ ਮਿਲੀ ਹੈ ਜੀ ਅਤੇ ਦਸਤਾਰ ਆਪਾਂ ਨੂੰ ਬਹੁਤ ਔਖੀ ਮਿਲੀ। ਇਹ ਸਰਦਾਰੀ ਆਪਾਂ ਹਮੇਸ਼ਾ ਇਹਨੂੰ ਕਾਇਮ ਰੱਖੀਏ। ਮੈਂ ਸਾਰੇ ਮੇਰੇ ਵੀਰਾਂ ਭੈਣਾਂ ਅੱਗੇ ਅਪੀਲ ਕਰਦੀ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਤੁਹਾਡੀ ਆਪਣੀ ਜਗਜੀਤ ਕੌਰ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦੀ ਹਾਂ ਜੀ, ਸਾਰੇ ਬਾਣੀ ਬਾਣੇ ਦੇ ਧਾਰਨੀ ਹੋ, ਸਾਰੇ ਸ਼ਾਸਤਰਾਂ ਧਾਰੀ ਹੋ, ਸ਼ਾਸਤਰਧਾਰੀ ਹੋਵੋਗੇ ਤਾਂ ਤੁਸੀਂ ਗੁਰੂ ਵਾਲੇ ਬਣੋਗੇ, ਤਾਂ ਗੁਰੂ ਵੀ ਆਪਣਾ ਸਾਰਾ ਆਪਾਂ ਨੂੰ ਕਲਾਵੇ ਦੇ ਵਿੱਚ ਲਊਗਾ, ਆਪਣੇ ਦੁੱਖਾਂ ਸੁੱਖਾਂ ਦਾ ਨਾਸ਼ ਕਰੂਗਾ ਅਤੇ ਸੁੱਖ ਆਪਣੀ ਜ਼ਿੰਦਗੀ ਨੂੰ ਝੋਲੀ ਵਿੱਚ ਪਾਊਗਾ। ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਖਸ਼ੇ ਹੋਏ ਕਕਾਰ ਅਤੇ ਸਾ ਖਾਲਸਾ ਜੀ ਜ਼ਰੂਰ ਪਹਿਨਣੇ। ਸਾਰਿਆਂ ਦੇ ਅੱਗੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਮੇਰੀ ਇਹ ਬੇਨਤੀ ਜ਼ਰੂਰ ਮਨਜ਼ੂਰ ਕਰੋ। ਮੈਂ ਹਮੇਸ਼ਾ ਹੀ ਬੇਨਤੀ ਕਰਦੀ ਰਹਿੰਦੀ ਹਾਂ ਕਿ ਬਾਣੀ ਬਾਣੇ ਦੇ ਧਾਰਨੀ ਹੋ, ਪੰਜ ਬਾਣੀਆਂ ਦਾ ਨੇਮ ਕਰਿਆ ਕਰੋ ਜੀ, ਸ਼ਾਮ ਨੂੰ ਰਹਿਰਾਸ ਦਾ ਪਾਠ ਕਰਿਆ ਕਰੋ, ਬਾਅਦ ਤੋਂ ਚੌਪਈ ਸੋਰੀ ਸੋਹਿਲਾ ਸਾਹਿਬ ਪੜ੍ਹ ਕੇ ਸੋਇਆ ਕਰੋ। ਸਾਰਿਆਂ ਨੂੰ ਮੇਰੀ ਇਹ ਹੱਥ ਬੰਨ੍ਹ ਕੇ ਅਪੀਲ ਆ, ਜਿਹਨੂੰ ਜਿਹੜੇ ਕਿਸੇ ਮੇਰੇ ਭੈਣ ਭਰਾ ਨੂੰ ਕੋਈ ਬੁਰਾ ਲੱਗੇ ਤਾਂ ਮੈਨੂੰ ਕਮੈਂਟ ਕਰਕੇ ਦੱਸ ਦੇਣਾ ਵੀ ਭੈਣ ਜੀ ਇੱਦਾਂ ਦੀ ਵੀਡੀਓ ਨਾ ਪਾਓ, ਠੀਕ ਹੈ। ਮੈਂ ਮੈਂ ਗੁਰੂ ਵਾਲੀ ਹਾਂ, ਖੁਦ ਅੰਮ੍ਰਿਤਧਾਰੀ ਸਿੰਘਣੀ ਹਾਂ, ਇਸ ਕਰਕੇ ਮੈਂ ਇੱਦਾਂ ਦੀ ਵੀਡੀਓ ਪਾਉਂਦੀ ਹਾਂ। ਜੇ ਕਿਸੇ ਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਜੇ ਕਿਸੇ ਨੂੰ ਬੁਰੀ ਲੱਗੇ ਤਾਂ ਬੈਡ ਕਮੈਂਟ ਵੀ ਨਾ ਕਰਨਾ, ਕਿਉਂਕਿ ਮੈਂ ਤਾਂ ਜੋ ਮੇ ਮੈਨੂੰ ਚੰਗਾ ਲੱਗਦਾ ਮੈਂ ਉਹੀ ਪਾਉਂਦੀ ਹਾਂ। ਤੁਹਾਨੂੰ ਪਤਾ ਹੀ ਹੈ ਕਿ ਮੈਂ ਜਿਹੜੇ ਬਲੋਗ ਪਾਉਂਦੀ ਹਾਂ, ਧਾਰਮਿਕ ਬਲੋਗ ਪਾਉਂਦੀ ਹਾਂ, ਬਸ ਰੈਸਿਪੀਆਂ ਤਾਂ ਮੈਂ ਜ਼ਰੂਰ ਪਾਉਂਦੀ ਰਹਿੰਦੀ ਹਾਂ ਅਤੇ ਸਿਲਾਈ ਦਾ ਮੈਂ ਕੰਮ ਕਰਦੀ, ਸਿਲਾਈ ਦੀ ਵੀਡੀਓ ਮੈਂ ਬਿਲਕੁਲ ਵੀ ਕਦੇ ਕਿਤੇ ਕਤਾਈ ਇੱਕ ਦੋ ਪਾਈਆਂ ਹੋਈਆਂ ਨੇ। ਅਤੇ ਵੈਸੇ ਮੈਂ ਮੇਰੇ ਬਲੋਗ ਨੂੰ ਜ਼ਰੂਰ ਲਾਈਕ, ਸ਼ੇਅਰ ਕਰਿਆ ਕਰੋ। ਅਤੇ ਜੇ ਤੁਸੀਂ ਕਹਿੰਦੇ ਵੀ ਤੂੰ ਸਾਹਮਣੇ ਨਹੀਂ ਆਉਂਦੀ, ਦੇਖੋ ਜੀ ਮੈਂ ਲਾਈਵ ਸਾਹਮਣੇ ਆ ਜਾਂਦੀ ਹਾਂ, ਪਰ ਮੈਂ ਬਲੋਗ 'ਚ ਕਦੇ ਸਾਹਮਣੇ ਨਹੀਂ ਆਈ, ਕਿਉਂਕਿ ਬੰਦੇ ਦੀਆਂ ਕਈ ਮਜਬੂਰੀਆਂ ਵੀ ਹੁੰਦੀਆਂ ਨੇ। ਚਲੋ ਹਾਂ ਵੀ ਜੇ ਮੈਂ ਹੁਣ ਬਲੋਗ ਸਾਹਮਣੇ ਵੀ ਆ ਜਾਇਆ ਕਰੂੰਗੀ, ਪਰ ਮੈਂ ਕੈਮਰੇ ਸਾਹਮਣੇ ਆਉਣ ਤੋਂ ਬਹੁਤ ਮੈਨੂੰ ਗੁਰੇਜ਼ ਹੈਗਾ, ਮੈਂ ਬਹੁਤ ਘੱਟ ਆਉਂਦੀ ਕੈਮਰੇ ਸਾਹਮਣੇ। ਪਰ ਹੁਣ ਮੈਂ ਅਗਲੇ ਬਲੋਗ 'ਚ ਕੈਮਰੇ ਸਾਹਮਣੇ ਜ਼ਰੂਰ ਆਊਂਗੀ।
ਅਤੇ ਕੁਛ ਮੈਨੂੰ ਡਿਸਕ ਦੀ ਪ੍ਰੋਬਲਮ ਕਰਕੇ ਮੈਂ ਵੈਸੇ ਹੀ ਬੈੱਡ ਰੈਸਟ 'ਤੇ ਸੀਗੀ। ਫਿਰ ਇਹ ਲੈਣ ਲਈ ਤਾਂ ਮੈਨੂੰ ਜਾਣਾ ਜ਼ਰੂਰੀ ਸੀ। ਇਹ ਤਾਂ ਫਿਰ ਮੈਂ ਸਪੈਸ਼ਲ ਜਾ ਕੇ ਮਤਲਬ ਲੈ ਕੇ ਆਂਦਾ ਅਤੇ ਇਹ ਗੁਰੂ ਦੀ ਬਖਸ਼ੀ ਹੋਈ ਦਾਤ ਆ। ਮਹਾਰਾਜ ਬਹੁਤ ਔਖੀ ਆਪਾਂ ਨੂੰ ਸਿੱਖੀ ਮਿਲੀ ਹੈ ਅਤੇ ਜੇ ਆਪਾਂ ਇਤਿਹਾਸ ਨੂੰ ਫਰੋਲੀਏ ਤਾਂ ਆਪਣਾ ਖਾਲਸਾ ਜੀ ਦਾ ਇਤਿਹਾਸ ਬਹੁਤ ਵੱਡਾ, ਜਿਹੜਾ ਕਿ ਆਪਾਂ ਘੱਟੋ ਘੱਟ ਜੇ ਆਪਾਂ ਮੈਂ ਆਪਾਂ ਅੱਧੀ ਜ਼ਿੰਦਗੀ ਤੱਕ ਤਾਂ ਆਪਾਂ ਨੂੰ ਇਤਿਹਾਸ ਦਾ ਹੀ ਨਹੀਂ ਪਤਾ ਲੱਗਦਾ ਵੀ ਸਾਡਾ ਪੂਰਾ ਇਤਿਹਾਸ ਕੀ ਹੈ। ਪਰ ਮੈਂ ਜਿਹੜੀ ਮੈਂ ਬਚਪਨ ਤੋਂ ਹੀ ਮੈਨੂੰ ਲਿਵ ਲੱਗੀ ਹੋਈ ਹੈ ਜੀ। ਮੈਂ ਸੱਤਵੀਂ ਕਲਾਸ ਦੀ ਸਟੂਡੈਂਟ ਸੀ, ਠੀਕ ਹੈ, ਜਦੋਂ ਦਾ ਮੈਂ ਅੰਮ੍ਰਿਤਪਾਨ ਕੀਤਾ ਹੋਇਆ ਅਤੇ ਬਚਪਨ ਦੇ ਵਿੱਚ ਹੀ ਮੇਰੀ ਮਹਾਰਾਜ ਨੇ ਸਿੱਖੀ ਨਾਲ ਜੋੜਿਆ ਮੈਨੂੰ ਅਤੇ ਮੇਰੇ ਦਾਦੇ ਪੜਦਾਦੇ ਹੀ ਪਹਿਲਾਂ ਤੋਂ ਸਿੱਖੀ ਨਾਲ ਜੁੜੇ ਹੋਏ ਸੀ। ਮੇਰੇ ਪਾਪਾ ਵੀ ਸਿੱਖੀ ਅੰਮ੍ਰਿਤਧਾਰੀ ਸਿੰਘ ਸੀਗੇ, ਮੇਰੀ ਮਾਤਾ ਵੀ, ਅੱਜ ਕੱਲ੍ਹ ਵੀ ਮੇਰੀ ਫੈਮਿਲੀ ਸਾਰੀ ਅੰਮ੍ਰਿਤਧਾਰੀ ਹੈ। ਮੇਰਾ ਖੁਦ ਦਾ ਬੱਚਾ ਹੈ ਜਿਹੜਾ ਜੀ, ਉਹ ਵੀ ਅੰਮ੍ਰਿਤਧਾਰੀ ਸਿੰਘ ਹੈ, ਇਕੱਲਾ ਇਕੱਲਾ ਮੇਰੇ ਬੇਟਾ ਅਤੇ ਉਹ ਅੰਮ੍ਰਿਤਧਾਰੀ ਸਿੰਘ ਹੈ। ਅਤੇ ਮੈਂ ਖੁ ਮੈਂ ਵੀ ਅਤੇ ਮੇਰੇ ਹਸਬੈਂਡ ਤਾਂ ਤੁਹਾਨੂੰ ਪਤਾ ਹੀ, ਮੈਂ ਕਈ ਵਾਰੀ ਵੀਡੀਓ 'ਚ ਦੱਸ ਚੁੱਕੀ ਹਾਂ ਵੀ ਵੈਸੇ ਤਾਂ ਸਰਦਾਰ ਸੀਗੇ ਉਹ, ਪਰ ਉਹ ਦੁਨੀਆ ਨੂੰ ਫਤਿਹ ਬੁਲਾ ਗਏ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ। ਅਤੇ ਚਲੋ ਮਹਾਰਾਜ ਨੂੰ ਜਿਵੇਂ ਚੰਗਾ ਲੱਗਿਆ, ਉਹਨਾਂ ਦਾ ਬੁਲਾਵਾ ਆ ਗਿਆ, ਉਹ ਚਲੇ ਗਏ, ਉਹਨਾਂ ਦੀ ਸਵਾਸਾਂ ਦੀ ਪੂੰਜੀ ਖਤਮ ਹੋ ਗਈ। ਅਤੇ ਹੁਣ ਆਪਾਂ ਗੁਰੂ ਦੇ ਹਾਂ, ਗੁਰੂ ਨੇ ਆਪਾਂ ਨੂੰ ਕਲਾਵੇ ਦੇ ਵਿੱਚ ਲਿਆ ਹੋਇਆ। ਮਹਾਰਾਜ ਬਾਬਾ ਦੀਪ ਸਿੰਘ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਰਾਮਦਾਸ ਜੀ ਨੇ, ਸਾਰੇ ਗੁਰੂਆਂ ਦੀ ਜੋਤ ਇੱਕੋ ਆ, ਉਹ ਤੁਹਾਨੂੰ ਵੀ ਪਤਾ ਹੀ ਹੈ। ਅਤੇ ਬਾਬਾ ਦੀਪ ਸਿੰਘ ਜੀ ਦਾ ਸ਼ਹੀਦ ਸਿੰਘਾਂ ਦੀ ਮੈਂ ਸੇਵਾ ਕਰਦੀ ਹਾਂ। ਬਾਬਾ ਦੀਪ ਸਿੰਘ ਦੇ ਮੈਂ ਜ਼ਿਆਦਾ ਬਲੋਗ ਪਾਉਂਦੀ ਹਾਂ ਅਤੇ ਜ਼ਿਆਦਾਤਰ ਕਿ ਮੈਂ ਬਾਬਾ ਦੀਪ ਸਿੰਘ ਦੀਆਂ ਜੋਤ ਦੀਆਂ ਹੀ ਵੀਡੀਓ ਪਾਉਂਦੀ ਹਾਂ, ਹੋਰ ਬਾਬਾ ਦੀਪ ਸਿੰਘ ਦੀਆਂ ਵੀਡੀਓ ਪਾਉਂਦੀ ਹਾਂ। ਮੈਂ ਇੱਧਰ ਉੱਧਰ ਦੀਆਂ ਉਲਟ ਪੁਲਟ ਵੀਡੀਓ ਨਹੀਂ ਪਾਉਂਦੀ ਅਤੇ ਜ਼ਿਆਦਾਤਰ ਤਾਂ ਮੈਂ ਇਹ ਜੇ ਮੈਂ ਇੱਦਾਂ ਦੀ ਕੋਈ ਚੀਜ਼ ਲੈ ਕੇ ਆਵਾਂ ਤਾਂ ਫਿਰ ਮੈਂ ਫਿਰ ਜ਼ਰੂਰ ਵੀਡੀਓ ਪਾਉਂਦੀ ਹਾਂ। ਅਤੇ ਹੁਣ ਮੈਂ ਕੱਲ੍ਹ ਕੱਲ੍ਹ ਨੂੰ ਇੱਕ ਹੋਰ ਨਵੀਂ ਚੀਜ਼ ਲੈ ਕੇ ਆਉਣੀ ਹੈ ਸਰਦੀ ਦੀ, ਅਤੇ ਉਹਦੀ ਉਹਦਾ ਜ਼ਰੂਰ ਬਲੋਗ ਪਾਉਂਗੀ, ਮੈਂ ਤੁਹਾਨੂੰ ਦਿਖਾਉਂਗੀ ਵੀ ਜ਼ਰੂਰ। ਅਤੇ ਮੈਂ ਉਹ ਮੇਰਾ ਬਲੋਗ ਜ਼ਰੂਰ ਵੇਖਣਾ ਜੀ, ਜਿਹੜਾ ਮੈਂ ਕੱਲ੍ਹ ਨੂੰ ਪਾਉਂਗੀ, ਅਤੇ ਉਹ ਇੱਕ ਆਪਣਾ ਘਰੇਲੂ ਬਲੋਗ ਹੋਊਗਾ। ਕੱਲ੍ਹ ਨੂੰ ਤੁਹਾਨੂੰ ਜ਼ਰੂਰ ਉਹ ਮੈਂ ਪੱਕਾ ਬਲੋਗ ਬਣਾ ਕੇ ਤੁਹਾਨੂੰ ਦਿਖਾਉਂਗੀ, ਤੁਸੀਂ ਮੇਰੇ ਬਲੋਗ ਨੂੰ ਵੇਖੋ ਜੀ। ਉਹ ਆਪਣੀ ਸ਼ਰ ਸਰਦੀ ਦੀ ਸ਼ੁਰੂਆਤ ਹੋਊਗੀ ਅਤੇ ਮੈਂ ਕੱਲ੍ਹ ਨੂੰ ਉਸ ਬਲੋਗ ਦੇ ਵਿੱਚ ਸ਼ਾਇਦ ਤੁਹਾਡੇ ਸਾਹਮਣੇ ਵੀ ਆਊਂਗੀ। ਤੁਸੀਂ ਕਹਿ ਮੈਨੂੰ ਕਹਿ ਦਿੰਦੇ ਆ ਵੀ ਤੁਸੀਂ ਕੈਮਰੇ ਅੱਗੇ ਨਹੀਂ ਆਉਂਦੇ, ਮੈਂ ਕੈਮਰੇ ਅੱਗੇ ਜ਼ਰੂਰ ਆਊਂਗੀ।
ਪਰ ਅੱਜ ਦੇ ਮੇਰੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜੋ ਵੀ ਸਾਰਾ ਕੁਝ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਤਾਂ ਤੁਸੀਂ ਕਰ ਹੀ ਲੈਂਦੇ ਹੋ, ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਪਰਮਾਤਮਾ ਦੇ ਜੋ ਧਾਰਮਿਕ ਵੀਡੀਓ ਹੁੰਦੀਆਂ ਹਨ, ਤੁਸੀਂ ਵੀਡੀਓ ਵੇਖ ਕੇ ਹੀ ਕਮੈਂਟ ਨੂੰ, ਉਹਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲੈਂਦੇ ਹੋ। ਚਲੋ ਬਹੁਤ ਵਧੀਆ ਗੱਲ ਹੈ, ਮੇਰੇ ਭੈਣ ਭਰਾਵਾਂ ਦੀ ਮੈਨੂੰ ਸਪੋਰਟ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਸੱਚੇ ਪਾਤਸ਼ਾਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸੱਚੇ ਪਾਤਸ਼ਾਹ ਦਸਾਂ ਗੁਰੂਆਂ ਦੇ ਜੋਤ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ ਜੀ। ਮੇਰੇ ਜਿੰਨੇ ਵੀ ਮੇਰੇ ਭੈਣ ਭਰਾ YouTube ਪਰਿਵਾਰ ਮੇਰੇ ਨਾਲ ਜੁੜਿਆ ਹੋਇਆ, ਮੈਂ ਇਹਨਾਂ ਦੀ ਸਾਰਿਆਂ ਦੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਮਹਾਰਾਜ ਨੂੰ ਜ਼ਰੂਰ ਯਾਦ ਕਰਿਆ ਕਰੋ ਜੀ। ਮਹਾਰਾਜ ਜਿੱਥੇ ਆਪਣੀ ਮਹਾਰਾਜ ਨੇ ਰੱਖਿਆ ਕਰਨੀ, ਉੱਥੇ ਨਾ ਤਾਂ ਕੋਈ ਪੈਸਾ ਅਤੇ ਨਾ ਕੋਈ ਭੈਣ ਭਰਾ ਕੋਈ ਵੀ ਰੱਖਿਆ ਨਹੀਂ ਕਰ ਸਕਦਾ। ਅਤੇ ਆਹ ਪੰਜਾਂ ਕਕਾਰਾਂ ਦੇ ਬਾਣੀ ਬਾਣੇ ਦੇ ਜ਼ਰੂਰ ਧਾਰਨੀ ਹੋ। ਅਤੇ ਹੁਣ ਮੇਰੀ ਜਗਜੀਤ, ਮੈਂ ਇਹੀ ਅਰਦਾਸ ਕਰਦੀ ਹੋਈ ਤੁਹਾਡੇ ਚਰਨਾਂ 'ਚ, ਅਤੇ ਹੁਣ ਤੁਹਾਡੀ ਆਪਣੀ ਜਗਜੀਤ ਕੌਰ ਤੁਹਾਡੇ ਤੋਂ ਆਗਿਆ ਮੰਗਦੀ ਹੈ। ਅਤੇ ਜੇ ਮੇਰੇ ਤੋਂ ਕੋਈ ਗਲਤ ਬੋਲਿਆ ਗਿਆ ਹੋਵੇ ਲਫ਼ਜ਼ ਤਾਂ ਮੈਨੂੰ ਮਾਫ ਕਰਨਾ। ਮੈਂ ਤੁਹਾਡੀ ਆਪਣੀ ਜਗਜੀਤ ਕੌਰ ਖਾਲਸਾ, ਸ੍ਰੀ ਮੁਕਤਸਰ ਸਾਹਿਬ। ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।